ਇੰਨਾ ਨੁਕਸਾਨ ਜੋ ਕੀਤਾ ਵੀ ਆਪਸ 'ਚ ਤੁਸੀਂ ਕਰ ਲਓ ਕਿ ਕੋਰਟ ਕਚਹਿਰੀ ਦੇ ਚੱਕਰ ਦੇ ਵਿੱਚ ਬਾਹਰ ਹੀ ਰਹਿਣ ਤਾਂ।
ਨਾ। ਚੱਲ ਬੈਠ ਗੱਡੀ 'ਚ।
ਉਹਦਾ ਘਰ ਵਾਲਾ ਵੀ ਹੈਂਡੀਕੈਪ ਆ ਤੇ ਉਹ ਵੀ ਹੈਂਡੀਕੈਪ ਆ।
ਤੂੰ ਹੈਂਡਲ ਫੜ ਕੇ ਰੱਖਣਾ ਹੌਲੀ ਭਾਜੀ, ਹੌਲੀ ਰੱਖੀ ਤੂੰ ਵੀ ਬ੍ਰੇਕ ਤੇ ਰੱਖੀ ਤੇ ਪੈਰ ਜਦੋਂ ਕਿਤੇ। ਕੀ ਨਾਮ ਮੈਮ, ਨਾਮ ਕੀ ਤੁਹਾਡਾ?
ਅਮਨਦੀਪ ਕੌਰ।
ਅਮਨ, ਕੀ ਹੋਇਆ ਕੀ ਸੀਗਾ, ਕਿੱਦਾਂ ਐਕਸੀਡੈਂਟ ਵਾਪਰਿਆ ਇਹ?
ਸਰ, ਮੈਂ ਨਾਰਦ ਹਸਪੀਟਲ ਤੋਂ ਸਵਾਰੀ ਛੱਡ ਕੇ ਇੱਧਰ ਜੀ ਗ੍ਰੀਨ ਪਾਰਕ ਵਾਲੀ ਗਲੀ ਹੈਗੀ, ਉੱਧਰ 'ਚ ਮੈਂ ਬਾਹਰ ਆਂਦੀ ਪਈ ਸੀ। ਮੈਂ ਬਿਲਕੁਲ ਆਪਣੀ ਸਾਈਡ ਤੇ ਆਣ ਡਈ, ਇਹਨਾਂ ਨੇ ਟੋਕਨ ਪਾਇਆ ਹੋਇਆ ਸੀ, ਇਹਨਾਂ ਦੀ ਗੱਡੀ ਖਰਾਬ ਸੀਗੀ, ਤਾਂ ਉਹ ਜਿਹੜੀ ਗੱਡੀ ਵਾਲਾ ਚਲਾਉਂਦਾ ਸੀ ਉਹ ਪਹਿਲਾਂ ਨਿਕਲ ਗਿਆ ਤੇ ਉਹ ਵੀ ਸਿੰਗਲ ਸਿੰਗਲ, ਮੈਂ ਤਾਂ ਸਿੰਗਲ ਸਮਝੀ, ਮੈਂ ਟੋਕਨ ਦੇਖਿਆ ਨਹੀਂ। ਪਿੱਛੋਂ ਗੱਡੀ ਆਈ, ਉਹ ਸਿੱਧਾ ਹੀ ਮੈਂ ਲੱਗੀ, ਮੈਂ ਮੁੜਨ ਲੱਗੀ ਆ, ਉਹ ਇੰਨੀ ਜ਼ਿਆਦਾ ਫਾਸਟ ਆਣ ਡਈ ਸੀ ਨਾ ਕਿ ਉਹ ਵਿੱਚ ਪੂਰੀ ਐਨ ਸਾਹਮਣੇ ਸਾਹਮਣੇ ਵੱਜੀ ਆ।
ਤੁਸੀਂ ਗਲੀ ਚੋਂ ਨਿਕਲੇ ਆ ਤੇ ਉਹ ਸਾਹਮਣੇ ਆ ਰਹੇ ਸੀ?
ਉਹ ਸਾਹਮਣੇ ਆ ਰਿਹਾ ਸੀ, ਮੈਂ ਗਲੀ ਚੋਂ ਨਿਕਲੀ ਸੀ।
ਟੋਚਨ ਪਾਇਆ ਕਰਕੇ ਤੁਹਾਨੂੰ ਪਤਾ ਨਹੀਂ ਲੱਗਾ?
ਹਾਂਜੀ। ਨਹੀਂ, ਮੈਂ ਬਿਲਕੁਲ ਸਹੀ ਆਣ ਰਹੀ ਸੀਗੀ। ਇਹ ਆਏ, ਮੈਂ ਆਪਣਾ ਸਿੱਧਾ ਮੋੜ ਕੱਟਣ ਲੱਗੀ, ਜੋ ਇੰਨੀ ਜ਼ਿਆਦਾ ਫਾਸਟ ਸੀ ਨਾ ਕਿ ਮਤਲਬ ਕਿ ਕਿਸੇ ਨੂੰ ਕੋਈ ਕੁਛ ਦੇਖ ਨਹੀਂ ਸਕਦਾ ਉਸ ਟਾਈਮ।
ਤੁਹਾਡੇ ਸੱਟ ਸੁੱਟ ਤਾਂ ਨਹੀਂ ਲੱਗੀ ਆ?
ਸੱਟ ਬਸ ਮੇਰੇ ਹੱਥ ਤੇ ਲੱਗੀ ਆ ਉੱਦਾਂ ਤਾਂ, ਬਾਕੀ ਤਾਂ ਬਚਾਅ ਹੋ ਗਿਆ ਫਿਰ ਵੀ, ਪਰ ਮੇਰੀ ਗੱਡੀ ਦਾ ਪੂਰਾ ਨੁਕਸਾਨ ਆ, ਗੱਡੀ ਦਾ ਐਨ ਸ਼ੀਸ਼ਾ ਟੁੱਟ ਚੁੱਕਾ ਆ।
ਆ ਜਾਓ, ਆ ਜਾਓ, ਆ ਜਾਓ। ਆ ਗੱਡੀ ਹੈ ਤੁਹਾਡੀ?
ਹਾਂਜੀ।
ਅੱਛਾ, ਸ਼ੀਸ਼ਾ ਟੁੱਟ ਗਿਆ ਤੇ ਆ ਇੱਥੋਂ ਸਾਰਾ ਵਿੰਗਾ ਹੋ ਗਿਆ?
ਹਾਂਜੀ, ਸਾਰਾ ਵਿੰਗਾ ਹੋਇਆ ਆ। ਬਾਕੀ ਹੁਣ ਚੈੱਕ ਕਰਵਾਵਾਂਗੇ, ਪਤਾ ਲੱਗੂਗਾ ਕਿ ਹੈਂਡਲ ਵੀ ਵਿੰਗਾ ਹੋ ਗਿਆ ਜਾਂ ਕਿੱਦਾਂ। ਮੇਰੇ ਨਾਲ ਸਵਾਰੀ ਵੀ ਬੈਠੀ ਹੋਈ ਸੀ।
ਸਵਾਰੀ ਕਿੱਥੇ ਨੇ?
ਸਵਾਰੀ ਵੀ ਨਾਲ ਬੈਠੀ ਸੀਗੀ, ਉਹ ਚਲੇ ਗਏ, ਉਹਨਾਂ ਨੇ ਭੇਜਤਾ, ਉਹਨਾਂ ਨੂੰ ਕਾਹਲੀ ਸੀਗੀ, ਉਹਨਾਂ ਨੇ ਭੇਜ ਦਿੱਤਾ। ਉਹਨਾਂ ਦੇ ਵੀ ਹੱਥ ਤੇ ਸੱਟਾਂ ਲੱਗੀਆਂ ਆ ਉੱਦਾਂ, ਪਰ ਫੇਰ ਵੀ ਕੋਈ ਬਚਾਅ ਹੋ ਗਿਆ। ਪਰ ਇਸ ਤਾਂ ਮੈਂ ਕਾਫੀ ਗਲਤੀ ਉਹਨਾਂ ਦੀ ਸੀਗੀ, ਕਿਉਂਕਿ ਮੈਂ ਇਕੱਲੀ ਨਹੀਂ ਕਹਿੰਦੀ, ਆਲੇ ਦੁਆਲੇ ਜਿੰਨੇ ਵੀ ਸੀਗੇ ਆਂਦੇ ਪਏ, ਸਾਰਿਆਂ ਨੇ ਇਹੀ ਕਿਹਾ ਉਹ ਗਲਤੀ ਉਹਨਾਂ ਦੀ ਸੀ।
ਠੀਕ ਹੈ। ਅੱਛਾ, ਤੇ ਹੁਣ ਤੁਸੀਂ ਕੀ ਅਪੀਲ ਕਰਦੇ ਆ?
ਸਰ, ਮੈਂ ਇਹੀ ਅਪੀਲ ਕਰਦੀ ਹਾਂ ਕਿ ਮੇਰੀ ਗੱਡੀ ਪੂਰੀ ਠੀਕ ਕਰਵਾ ਕੇ ਦਿੱਤੀ ਜਾਵੇ, ਜਿੱਦਾਂ ਮੇਰੀ ਗੱਡੀ ਹੈਗੀ ਜੀ, ਮੈਨੂੰ ਉਹ ਸਹੀ ਕਰਵਾ ਕੇ ਦੇ ਦੇਣ।
ਅੱਛਾ, ਤੁਸੀਂ ਆਪਣੇ ਘਰ ਦੇ ਵਿੱਚ ਤੁਸੀਂ ਕੰਮਕਾਰ ਕਰਦੇ ਆ?
ਮੈਂ ਤਾਂ ਮੇਰੇ ਹਸਬੈਂਡ ਦੋਨੋਂ ਹੈਂਡੀਕੈਪ ਆ, ਦੋਨੋਂ ਜਣੇ ਹੈਂਡੀਕੈਪ ਆ।
ਰੋਟੀ ਇੱਥੋਂ ਹੀ ਚੱਲਦੀ ਹੈ ਇਸੇ?
ਰੋਟੀ ਸਾਡੀ ਇਹਦੇ ਤੇ ਹੀ ਚੱਲਦੀ ਆ। ਮੇਰੀ ਨਕਲੀ ਲੱਤ ਲੱਗੀ ਹੋਈ ਹੈ, ਮੇਰੇ ਹਸਬੈਂਡ ਵੀ ਹੈਗੇ ਆ, ਉਹ ਵੀ ਹੈਂਡੀਕੈਪ ਆ।
ਦੂਜੀ ਤੁਹਾਡੀ ਸੀਗੀ? ਦੂਜੀ।
ਨਹੀਂ ਨਹੀਂ, ਉਹ ਮੁੰਡਾ ਚਲ ਗਿਆ ਵਾ, ਨਕੀ ਗੱਡੀ ਭੇਜੀ ਆ, ਫੜ ਲਈ ਸੀ ਗੱਡੀ ਆਈ।
ਅੱਛਾ, ਤੁਸੀਂ ਮਾੜੇ ਬੋਲਦੇ ਹੋ ਇੱਥੇ।
ਬੋਲੋ ਕੀ ਕਹਿੰਦੇ।
ਆ ਆਪਣੇ ਪ੍ਰਧਾਨ ਜੀ ਦਾ, ਪ੍ਰਧਾਨ ਜੀ ਨਾਂ ਦੱਸ ਦਿਓ ਪਹਿਲਾਂ ਆਪਣਾ।
ਮੇਰਾ ਨਾਂ ਕਮਲਜੀਤ।
ਆ ਕਮਲਜੀਤ ਜੀ, ਕੀ ਕੁਝ ਘਟਨਾ ਵਾਪਰੀ ਹੈ ਇੱਥੇ, ਅੱਜ ਸਾਰੇ ਜਣੇ ਇਕੱਠੇ ਹੋਏ ਆ ਆਪਾਂ?
ਇਹ ਆਪਾਂ ਸਾਰੇ ਇਸ ਕਰਕੇ ਇਕੱਠੇ ਹੋਏ ਆ, ਇਹ ਆਪਣੇ ਨਾਲ ਕੀ ਗੱਡੀ ਕੱਢ ਰਹੀ ਹੈ ਤੂੰ ਅੰਦਰੋਂ, ਉਹ ਗੱਡੀ ਟੋਇਨ ਕਰਕੇ ਲੈ ਕੇ ਆ ਰਿਹਾ ਸੀਗਾ ਤੇ ਟੋਇਨ ਕਰਕੇ ਲੈ ਕੇ ਆਉਣ ਕਰਕੇ ਉਹਨਾਂ ਦੀ ਰੱਸੀ ਟੁੱਟ ਗਈ, ਜਿੰਨਾ ਉਹਨਾਂ ਦੀ ਗੱਡੀ ਓਵਰ ਸਪੀਡ 'ਚ, ਉਹਨਾਂ ਕੋਲ ਬ੍ਰੇਕ ਨਹੀਂ ਲੱਗੀ, ਉਹਨਾਂ ਨੇ ਗੱਡੀ ਸਿੱਧੀ ਇਹਨਾਂ ਦੇ ਵਿੱਚ ਮਾਰਤੀ। ਕੁਝ ਸਵਾਰੀਆਂ ਤੇ ਸੱਟਾਂ ਲੱਗੀਆਂ, ਕੁਝ ਨਾ ਕੀ ਕਿ ਇਹਨਾਂ ਦਾ ਨੁਕਸਾਨ ਦੇਖੋ ਇੰਨਾ ਹੋ ਗਿਆ ਤੇ ਆਪਣਾ ਤਾਂ ਚਲੋ ਜਿਹੜਾ ਕੀਤਾ ਹੀ ਆ ਉਹਨਾਂ ਨੇ ਕੀਤਾ, ਪਰ ਉਹਨਾਂ ਇਹ ਵਰਗਾ ਕਿ ਹੁਣ ਉਹ ਬੰਦਾ ਇੱਥੋਂ ਭੱਜਣ ਦੀ ਕੋਸ਼ਿਸ਼ ਕਰ ਰਿਹਾ ਜੀ। ਇੱਕ ਆਪਾਂ ਨੁਕਸਾਨ ਕਰਦੇ, ਇੱਕ ਭੱਜੀਏ, ਇਹ ਗੱਲ ਨਹੀਂ ਬਣਦੀ। ਹੁਣ ਅਸੀਂ ਉਹ ਬੰਦਿਆਂ ਨੂੰ ਰੋਕ ਕੇ ਨਾ ਕੀ ਕਿ ਇਹਨਾਂ ਦੇ ਨਾਲ ਭੇਜਿਆ ਕਿ ਇਹਨਾਂ ਨੁਕਸਾਨ ਜੋ ਕੀਤਾ ਵੀ ਆਪਸ 'ਚ ਤੁਸੀਂ ਕਰ ਲਓ, ਕਿ ਕੋਰਟ ਕਚਹਿਰੀ ਦੇ ਚੱਕਰ ਦੇ ਵਿੱਚ ਬਾਹਰ ਹੀ ਰਹਿਣ ਤਾਂ ਉਹੀ ਵਧੀਆ ਗੱਲ ਹੈ ਜੀ। ਬਸ ਇਹੀ ਚੱਕਰ ਆ। ਬਾਕੀ ਉਹ ਆਪਣੀ ਰੋਜੀ ਰੋਟੀ ਚਲਾਉਂਦੇ ਆ ਵਿਚਾਰੇ, ਕਿੰਨਾ ਟਾਈਮ ਕੱਢ ਕੇ ਆਉਂਦੇ ਆ, 2-4 ਘੰਟੇ ਕੰਮ ਕਰਨਾ ਹੁੰਦਾ ਵਾ, ਉਹ ਤੋਂ ਬਾਅਦ ਕੰਮ ਨਹੀਂ ਹੈਗਾ। ਉਹਦਾ ਘਰ ਵਾਲਾ ਵੀ ਹੈਂਡੀਕੈਪ ਆ ਤੇ ਉਹ ਵੀ ਹੈਂਡੀਕੈਪ ਆ। ਆ ਇਹਨਾਂ ਦੇ ਪ੍ਰਧਾਨ ਆ, ਇਸੇ ਕਰਕੇ ਇਹਨਾਂ ਦੇ ਪ੍ਰਧਾਨਾਂ ਨੂੰ ਆਪਾਂ ਇੱਥੇ ਬੁਲਾਇਆ ਸੀਗਾ ਕਿ ਹਾਂ ਵੀ ਕਿ ਜਿਹੜਾ ਜਿਹੜਾ ਵੀ ਜਿਹੜਾ ਆਪਣਾ ਕੋਈ ਵੀ ਇਹਨਾਂ ਦਾ ਨਾ ਕੀ ਈਗਲ ਬੰਦਾ, ਉਹ ਆਪਣਾ ਇਹ ਪ੍ਰੋਸੀਜਰ ਆਪਾਂ ਚ ਕਰ ਲੈਣ।
ਇਹ ਪ੍ਰਧਾਨ ਆ
ਅੱਛਾ ਪ੍ਰਧਾਨ ਜੀ, ਇਹ ਦੱਸੋ ਹੁਣ ਕੀ ਕੁਝ, ਪ੍ਰਧਾਨ ਜੀ ਆਹ ਨਾਮ ਦੱਸ ਦਿਓ ਪਹਿਲਾਂ ਆਪਣਾ।
ਮੇਰਾ ਜਸਵਿੰਦਰ ਕੌਰ ਆ ਜੀ।
ਜਸਵਿੰਦਰ ਜੀ, ਕੀ ਕੁਝ ਕਾਰਵਾਈ ਹੁਣ ਕਰਨ ਜਾ ਰਹੇ ਆ, ਕੀ ਕੁਝ ਮਾਮਲਾ ਬਣ ਰਿਹਾ ਇੱਥੇ?
ਅਸੀਂ ਕਾਰਵਾਈ ਕੁਛ ਨਹੀਂ ਕਰਨੀ ਜੀ, ਇਹਨਾਂ ਦੀ ਗੱਡੀ ਠੀਕ ਕਰਾ ਦੇਣ। ਸੱਟ ਸੁੱਟ ਨਹੀਂ ਲੱਗੀ, ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਸਾਨੂੰ ਹੋਰ ਕੁਛ ਨਹੀਂ ਚਾਹੀਦਾ ਜੀ, ਬਸ ਠੀਕ ਆ।
ਅੱਛਾ, ਦੂਜੇ ਧਿਰ ਨਾਲ
ਦਿਹਾੜੀਦਾਰ ਬੰਦੇ ਆ, ਅਸੀਂ ਵੀ ਦਿਹਾੜੀਦਾਰ ਆ ਜੀ।
ਦੂਜੇ ਧਿਰ ਨਾਲ ਗੱਲਬਾਤ ਹੋ ਗਈ ਆ?
ਉਹਦਾ ਕਸੂਰ ਚਲੋ ਜਿਹਦਾ ਵੀ ਆ, ਆਪਾਂ ਦੇਖਿਆ ਨਹੀਂ ਹੈਗਾ, ਬਾਕੀ ਕੱਢਦੇ ਜੈਂਟਸ ਦਾ ਕਸੂਰ ਆ, ਪਰ ਅਸੀਂ ਚਲੋ ਕੁਛ ਨਹੀਂ ਆ, ਉਹ ਵੀ ਦਿਹਾੜੀਦਾਰ ਆ, ਅਸੀਂ ਵੀ ਦਿਹਾੜੀਦਾਰ, ਹੋ ਜਾਂਦਾ ਏਦਾਂ ਸਾਰਾ ਕੁਛ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਸੋ ਹੁਣ ਸੈਟਲਮੈਂਟ ਕਰਾ ਰਹੇ
ਹਾਂਜੀ, ਮੰਨ ਗਏ ਆ ਵੀ ਖਰਚਾ ਸਾਰਾ ਭਰੂਗੇ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਗੱਡੀ ਠੀਕ ਕਰਾ ਕੇ ਦੇ ਰਹੇ ਨੇ?
ਹਾਂਜੀ।
ਸੋ ਮੈਂ ਜੇ ਗੱਲ ਕਰਾਂ ਤਾਂ ਇੱਕ ਵੱਡੀ ਜਿਹੜੀ ਹੈ ਭਾਈਚਾਰਕ ਸਾਂਝ ਜਿਹੜੀ ਹੈ ਉਹ E Rikshaw ਚਾਲਕ ਜਿੰਨੇ ਵੀ ਨੇ ਉਹਨਾਂ ਦੇ ਵਿੱਚ ਦਿਖਾਈ ਦੇ ਰਹੀ ਹੈ ਕਿ ਅੱਜ ਇੱਕ ਘਟਨਾ ਵਾਪਰਦੀ ਹੈ ਜਿਸ ਦੇ ਵਿੱਚ ਤੁਸੀਂ ਦੇਖੋ ਆਹ E Rikshaw ਦਿਖਾਈ ਦੇ ਰਿਹਾ ਜਿਹਦਾ ਸ਼ੀਸ਼ਾ ਟੁੱਟ ਜਾਂਦਾ ਤੇ ਮੋਹਰਿਓ ਜਿਹੜੀ ਹੈ ਗਾਰਡ ਜਿਹੜੀ ਲੱਗੀ ਹੋਈ ਹੈ ਉਹ ਟੁੱਟ ਜਾਂਦਾ। ਦੂਜੇ ਪਾਸੇ ਇਹ ਜਿਹੜੇ ਜੋੜੇ ਨੇ ਦੋਨੇ ਹੈਂਡੀਕੈਪ ਜੋੜਾ ਨੇ ਤੇ E Rikshaw ਚਲਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਪਰ ਜਿੱਦਾਂ ਸਾਰੇ ਇਹਨਾਂ ਦੀ ਜਥੇਬੰਦੀਆਂ ਦੇ ਪ੍ਰਧਾਨ ਇਕੱਠੇ ਹੁੰਦੇ ਨੇ ਤੇ ਪ੍ਰਧਾਨ ਇਕੱਠੇ ਹੋ ਕੇ ਇਸ ਸਿੱਟੇ ਤੇ ਪਹੁੰਚਦੇ ਨੇ ਕਿ ਆਪਾਂ ਕਿਸੇ ਤੇ ਕਾਰਵਾਈ ਕੋਈ ਨਹੀਂ ਕਰਨੀ, ਜੋ ਜਿਸ ਦਾ ਨੁਕਸਾਨ ਹੋਇਆ ਉਹ ਇੱਕ ਦੂਜੇ ਦਾ ਨੁਕਸਾਨ ਭਰਨਗੇ। ਪਰ ਇਹ ਬਹੁਤ ਜ਼ਿਆਦਾ ਚਿੰਤਾ ਦਾ ਵਿਸ਼ਾ ਆ ਕਿ ਜਿਹੜੇ E Rikshaw ਚਲਾਉਂਦੇ ਨੇ ਜਾਂ E Rikshaw ਦੇ ਵਿੱਚ ਜਿਹੜੇ ਬੈਠੇ ਨੇ ਉਹਨਾਂ ਦੀ ਸੇਫਟੀ ਕਿੰਨੀ ਕੀ ਹੈ, ਉਹਨਾਂ ਦੀ ਸੁਰੱਖਿਆ ਕਿੰਨੀ ਕੀ ਹੈ, ਕਿਉਂਕਿ ਜਿੱਦਾਂ ਉਹਨਾਂ ਦੇ ਹੱਥ ਦੇ ਵਿੱਚ ਸੱਟ ਲੱਗੀਆਂ ਉਹ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਸਾਰਾ ਸ਼ੀਸ਼ਾ ਟੁੱਟ ਕੇ ਡਰਾਈਵਰ ਦੇ ਉੱਤੇ ਆ ਜਾਂਦਾ ਹੈ ਤੇ ਉਸ ਕਰਕੇ ਉਹਨਾਂ ਦਾ ਹੱਥ ਜਿਹੜਾ ਬਹੁਤ ਬੁਰੀ ਤਰੀਕੇ ਨਾਲ ਘਾਇਲ ਹੁੰਦਾ ਹੈ। ਜਿਹੜੀ ਸਵਾਰੀ ਬੈਠੀ ਹੋਈ ਹੈ, ਜਾਣਕਾਰੀ ਇਹ ਵੀ ਹੈ ਕਿ ਉਹਨਾਂ ਨੂੰ ਵੀ ਸੱਟ ਲੱਗਦੀ ਹੈ। ਪਰ ਹਾਂ, ਜਿਹੜੇ ਇਹਨਾਂ ਦੇ ਪ੍ਰਧਾਨ ਨੇ, ਸਾਰੇ ਪ੍ਰਧਾਨ ਇਕੱਠੇ ਹੋ ਕੇ ਆਪਸ 'ਚ ਬੈਠ ਕੇ ਇੱਕ ਰਾਜੀਨਾਮਾ ਜਿਹੜਾ ਆ ਉਹ ਕਰਦੇ ਨੇ ਕਿ ਇੱਕ ਦੂਜੇ ਦਾ ਘਾਟਾ ਜਿੰਨਾ ਵੀ ਆ ਉਹ ਇੱਕ ਦੂਜੇ ਦਾ ਘਾਟਾ ਭਰਨਗੇ ਤੇ ਭਾਈਚਾਰਕ ਸਾਂਝ ਜਿਹੜੀ ਹੈ E Rikshaw ਡਰਾਈਵਰਾਂ ਦੇ ਵਿੱਚ ਉਹ ਦੇਖਣ ਨੂੰ ਹੁਸ਼ਿਆਰਪੁਰ ਦੇ ਸੜਕ ਦੇ ਉੱਤੇ ਮਿਲ ਰਹੀ ਹੈ ਕਿ ਆਪ ਹੀ ਸਾਰੇ ਕੇਸ ਦਾ ਨਿਪਟਾਰਾ ਕਰ ਰਹੇ ਨੇ, ਆਪ ਹੀ ਇੱਕ ਦੂਜੇ ਦੇ ਜਿਹੜੇ ਘਾਟੇ ਆ ਉਹਦੀ ਭਰਪਾਈ ਕਰ ਰਹੇ ਨੇ। ਕੈਮਰਾਮੈਨ ਪਵਨ ਕੁਮਾਰ ਦੇ ਨਾਲ ਮੈਂ ਬਜਰੰਗੀ ਪਾਂਡੇ, GBC UPDATE.